ਨਹੀਂ ਹੈਗਾ, ਸਾਨੂੰ ਦੱਸੋ। 2.5 ਸਾਲ ਤਾਂ ਅਸੀਂ ਪਹਿਲਾਂ ਚੁੱਪ ਕਰਕੇ ਉਹਨਾਂ ਦੀਆਂ ਸੁਣੀ ਗਏ ਵੀ ਭਾਈ ਸਾਨੂੰ ਕੋਈ ਸਾਨੂੰ ਦੱਸੋ ਸਾਡਾ ਕੀ ਕੁਛ ਹਿਸਾਬ ਕਿਤਾਬ ਕੀ ਹੈਗਾ। ਸਾਡੀ 2.5 ਸਾਲ ਤੋਂ ਉਹਨਾਂ ਨੇ ਸੁਣੀ। ਫਿਰ ਅਸੀਂ
ਕੰਪਲੇਂਟ ਗਲਤ ਹੈ, ਸਾਨੂੰ ਐਂ ਤਾਂ ਕਹਿ ਦਿਓ ਵੀ ਤੁਸੀਂ ਗਲਤ ਹੋ ਭਾਈ ਇੱਥੇ।
ਸਾਨੂੰ ਲੈ ਲੈਣੀਆਂ ਪਾਰਟੀਆਂ। ਪਹਿਲਾਂ ਤਾਂ ਬੁੱਕ ਪਿੱਛੇ ਅਸੀਂ ਕਿੰਨਾ ਕਿਹਾ ਵੀ ਸਾਡੇ ਨਿੱਜੀ ਜ਼ਿੰਦਗੀ ਬਾਰੇ ਕਿਸੇ ਨੂੰ ਲਿਖਣ ਦਾ ਕੀ ਹੱਕ ਹੈ। 2 ਮਹੀਨੇ
ਕੋਈ ਨਹੀਂ ਬਾਈ ਜੀ, ਜੇ ਅਸੀਂ ਗਲਤ ਆ, ਫੜ ਕੇ ਅੰਦਰ ਹਵਾਲਾਤ ਚ ਦੇ ਦਿਓ।
ਸਾਨੂੰ ਇਹਨਾਂ ਨੇ ਲਟਕਾਈ ਰੱਖਿਆ, ਠੀਕ ਹੈ। ਜਿੱਦੇ ਉਹ ਭਾਈ ਦੀ ਜ਼ਮਾਨਤ ਹੋ ਗਈ, ਹੁਣ ਤੱਕ ਸਾਡੇ ਸਾਡੀ ਦੀ ਗੱਲ ਉਹਦੀ ਜ਼ਮਾਨਤ ਹੋ ਗਈ। ਪਹਿਲਾਂ ਜੱਜ ਸਾਹਿਬ ਨੇ ਆਬਜੈਕਟ ਕੀਤੀ ਇੱਕ ਵਾਰ, ਹੁਣ ਸਾਨੂੰ ਫੇਰ ਤੇ ਬੈਠੇ ਅਸੀਂ ਤਾਂ ਕਿਤੇ ਉੱਥੇ ਬਿਠਾ ਲਓ।
ਤੁਹਾਨੂੰ ਅਸੀਂ ਗਲਤ ਲੱਗਦੇ, ਜਿੱਥੇ ਮਰਜ਼ੀ ਫੜ ਕੇ ਅੰਦਰ ਦੇ ਦਿਓ। ਅਸੀਂ ਤਾਂ ਬੈਠੇ, ਅਸੀਂ ਤਾਂ ਉਹਨਾਂ ਨੂੰ ਨਹੀਂ ਫੜਦੇ, ਸਾਨੂੰ ਫੜ ਲਓ।
ਅਸੀਂ ਤਾਂ 4 ਸਾਲਾਂ ਦੇ ਮਰੇ ਹੋਏ ਆ, ਜਮਾਂ ਤਾਂ ਤਲੀ ਤੇ ਧਰੀ ਹੋਈ ਆਪਾਂ ਮਰਨ ਨੂੰ ਤਿਆਰ। ਜੇ ਗਲਤ ਹੈ ਤਾਂ ਗਲਤ ਕਹਿ ਕੇ ਸਾਨੂੰ ਜਵਾਬ ਦੇ ਦਿਓ, ਅਸੀਂ ਆਪਦੇ ਘਰੇ ਬੈਠ ਜਾਂਗੇ ਆਰਾਮ ਨਾਲ।
ਬਿਲਕੁਲ ਭ੍ਰਿਸ਼ਟ ਹੈ ਪੁਲਿਸ, ਸਾਰੀ ਭ੍ਰਿਸ਼ਟ ਹੈ। ਚਲਾ ਚਲਾ ਕੇ ਕਹਿੰਦੇ ਆ ਭ੍ਰਿਸ਼ਟ ਹੈ, ਮਾਨਸਾ ਪੁਲਿਸ ਭ੍ਰਿਸ਼ਟ ਹੈ ਬਿਲਕੁਲ।
ਇਹਨਾਂ ਨੂੰ ਲਾਰਾ ਲਾ ਦਿੰਦੇ ਨੇ, ਅੱਜ ਜੀ ਉੱਥੇ ਪਈ ਆ ਫਾਈਲ, ਅੱਜ ਜੀ ਉੱਥੇ ਪਈ ਆ ਫਾਈਲ। 15 ਦਿਨ ਹੋ ਗਏ ਇਹਨਾਂ ਨੂੰ ਚੱਕਰ ਕਟਾਉਂਦਿਆਂ ਨੂੰ। ਵੀ ਅਸੀਂ ਆਪਦੀ ਕਮਾਈ ਮੰਗ ਰਹੇ ਹਾਂ, ਅਸੀਂ ਕਿਹੜਾ ਕਿਸੇ ਡਾਕਾ ਮਾਰ ਰਹੇ ਹਾਂ, ਅਸੀਂ ਕਿਹੜਾ ਉਹਦੀ ਜੇਬ ਚੋਂ ਕੱਢ ਰਹੇ ਹਾਂ।
ਅਸੀਂ ਕਿਸੇ ਤੋਂ ਡਾਕਾ ਨਹੀਂ ਮਾਰਿਆ, ਮੇਰੇ ਪੁੱਤ ਦਾ ਖੂਨ ਹੈ। ਮਾਨਸਾ ਪੁਲਿਸ ਨੇ ਗੈਂਗਸਟਰ ਭਜਾਏ ਆ ਸਾਰੇ, ਦਿੱਲੀ ਪੁਲਿਸ ਨੇ ਫੜੇ ਸੀ, ਸੀਆਈ ਦੇ ਵਿੱਚ ਵੀਆਈਪੀ ਸਹੂਲਤਾਂ ਦਿੱਤੀਆਂ ਨੇ। ਅਸੀਂ ਫੇਰ ਵੀ ਚੁੱਪ ਕਰ ਗਏ ਵੀ ਤੇਰਾ ਪੁੱਤ ਸੀ ਮਰ ਗਿਆ, ਤੇਰੇ ਮਗਰ ਨਹੀਂ ਕੋਈ, ਤੂੰ ਚੁੱਪ ਕਰ ਜਾ।
ਵਾਹਿਗੁਰੂ ਨੇ ਐਡਾ ਵੱਡਾ ਅਹੁਦਾ ਦਿੱਤਾ ਸਾਨੂੰ, ਮਾੜੀ ਜੀ ਐਨੀ ਕੁ ਭੁੱਕੀ ਦਾ ਤਾਂ ਪਤਾ ਲੱਗ ਜਾਂਦਾ ਵੀ ਫਲਾਣੇ ਕੋਲ ਭੁੱਕੀ ਹੈ।
ਲੱਖਾਂ ਰੁਪਈਆ ਤਨਖਾਹ ਲੈਣ ਵਾਲਿਓ, ਤੁਹਾਡੇ ਵੀ ਬਾਲ ਬੱਚੇ ਆ, ਇੱਕ ਦਿਨ ਭੁਗਤੋਗੇ ਤੁਸੀਂ ਵੀ।
ਗੱਡੀਆਂ ਭਰਦੇ ਆ, ਲਾਇਸੈਂਸ ਅਸਲੇ ਦੇ ਲਈ ਤੁਰੇ ਫਿਰਦੇ ਰਹੇ ਨੇ। ਸਾਡਾ ਮਾਨਸਾ ਪ੍ਰਸ਼ਾਸਨ।